ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣਾ ਅਗਲਾ ਕਵੀ, ਜਿਹੜਾ ਕਿ ਹੈ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਠੀਕ ਹੈ ਜੀ, ਤੇ ਇੱਕ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਣੇ ਟਾਈਮ ਤੇ ਜੁਆਇਨ ਕਰ ਸਕਣ, ਤੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ ਜੇ ਸਭ ਕੁਝ ਠੀਕ ਚੱਲ ਰਿਹਾ ਹੈ। ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਤਾਂ ਦੇਖਦੇ ਹਾਂ ਜੀ ਅੱਜ ਆਪਾਂ ਬੇਸਿਕ ਜਾਣਕਾਰੀ। ਸਭ ਤੋਂ ਪਹਿਲਾਂ ਆਪਾਂ ਸਮਝਦੇ ਹਾਂ ਕਿ ਜਿਹੜੇ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਹਨ, ਉਹਨਾਂ ਦਾ ਜਿਹੜਾ ਜਨਮ ਹੈ ਜੀ ਉਹ ਹੋਇਆ 22 ਮਈ 1897 ਈਸਵੀ ਦੇ ਵਿੱਚ, ਤੇ ਉਹਨਾਂ ਦੀ ਮੌਤ ਹੁੰਦੀ ਹੈ ਜੀ 14 ਜਨਵਰੀ 1944 ਈਸਵੀ ਦੇ ਵਿੱਚ। ਉਹਨਾਂ ਦੇ ਮਾਤਾ ਜੀ ਦਾ ਨਾਮ ਹੈ ਇੰਦਰ ਕੌਰ ਤੇ ਪਿਤਾ ਸੁੰਦਰ ਸਿੰਘ। ਉਹਨਾਂ ਦਾ ਪਿੰਡ ਗਲੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ ਦੇ ਵਿੱਚ, ਤੇ ਪਾਲਣ ਪੋਸ਼ਣ ਕੀਤਾ ਉਹਨਾਂ ਦਾ ਚਾਚਾ ਸੋਹਣ ਸਿੰਘ ਨੇ। ਤਾਂ ਚਰਨ ਸਿੰਘ, ਸੌਰੀ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਜਿਹੜਾ ਉਹਨਾਂ ਦਾ ਪਿੰਡ ਗਲੋਟੀਆ ਖੁਰਦ ਹੈ ਤੇ ਉਹਨਾਂ ਦੇ ਚਾਚਾ ਜੀ ਨੇ ਉਹਨਾਂ ਦਾ ਹੈ ਜਿਹੜਾ ਪਾਲਣ ਪੋਸ਼ਣ ਕੀਤਾ।
ਤੇ ਨੈਕਸਟ ਫਿਰ ਆਪਾਂ ਅੱਗੇ ਦੇਖਦੇ ਹਾਂ। ਤਾਂ ਅੱਗੇ ਕੀ ਚੀਜ਼ ਹੈ ਕਿ ਉਹਨਾਂ ਦਾ ਜਿਹੜਾ ਕਿੱਤਾ ਰਿਹਾ ਤਾਂ ਉਹ ਰਿਹਾ ਜੀ ਕਵੀ, ਡਾਕਟਰ ਤੇ ਦੇਸ਼ ਭਗਤ। ਉਸ ਤੋਂ ਬਾਅਦ ਉਹਨਾਂ ਦੀ ਪ੍ਰਵਿਰਤੀ ਰਹੀ ਪ੍ਰਗਤੀਵਾਦੀ, ਯਥਾਰਥਵਾਦੀ ਤੇ ਕ੍ਰਾਂਤੀਕਾਰੀ। ਉਸ ਤੋਂ ਬਾਅਦ ਉਹਨਾਂ ਦੀ ਵਿਧਾ ਹੈ ਜੀ ਕਵਿਤਾ, ਵਾਰਤਕ ਤੇ ਰੁਬਾਈ। ਤਾਂ ਉਹਨਾਂ ਨੇ ਕਵਿਤਾ, ਵਾਰਤਕ ਤੇ ਰੁਬਾਈ ਲਿਖੀ। ਉਸ ਤੋਂ ਬਾਅਦ ਉਹ ਵਾਰਸ ਮੰਨੇ ਜਾਂਦੇ ਆ ਪ੍ਰੋਫੈਸਰ ਪੂਰਨ ਸਿੰਘ ਦੇ। ਤਾਂ ਦੀਵਾਨ ਸਿੰਘ ਕਾਲੇਪਾਣੀ ਨੂੰ ਪ੍ਰੋਫੈਸਰ ਪੂਰਨ ਸਿੰਘ ਦਾ ਜਿਹੜਾ ਹੈ ਵਾਰਸ ਕਿਹਾ ਜਾਂਦਾ ਹੈ ਤੇ ਆਪ ਦੇ ਵਾਰਸ ਹਨ ਪ੍ਰੀਤਮ ਸਿੰਘ ਸਫੀਰ। ਤੇ ਡਾਕਟਰ ਦੀਵਾਨ ਸਿੰਘ ਦਾ ਜਿਹੜਾ, ਸੌਰੀ, ਦੀਵਾਨ ਸਿੰਘ ਕਾਲੇਪਾਣੀ ਦਾ ਜਿਹੜਾ ਅਗਲਾ ਵਾਰਸ ਹੈ ਤਾਂ ਉਹ ਕਿਹਾ ਜਾਂਦਾ ਹੈ ਪ੍ਰੀਤਮ ਸਿੰਘ ਸਫੀਰ ਨੂੰ। ਉਸ ਤੋਂ ਬਾਅਦ ਉਹਨਾਂ ਦੇ ਬਾਰੇ ਜਿਹੜੇ ਮੋਨੋਗ੍ਰਾਫ ਹੈ, ਪੰਜਾਬ ਸਰਕਾਰ ਨੇ ਮੋਨੋਗ੍ਰਾਫ ਸਮ੍ਰਿਤੀ ਗ੍ਰੰਥ ਪ੍ਰਕਾਸ਼ਿਤ ਕੀਤਾ ਤੇ ਮੋਨੋਗ੍ਰਾਫ ਦੀ ਜਿਹੜੀ ਭਾਸ਼ਾ ਹੈ ਜੀ ਉਹ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਤਿੰਨਾਂ ਭਾਸ਼ਾਵਾਂ ਦੇ ਵਿੱਚ ਜਾਰੀ ਕੀਤਾ ਗਿਆ ਮੋਨੋਗ੍ਰਾਫ ਪੰਜਾਬ ਸਰਕਾਰ ਦੇ ਵੱਲੋਂ। ਨੈਕਸਟ ਆਪਾਂ ਦੇਖਦੇ ਹਾਂ ਇਹਨਾਂ ਦੀਆਂ ਕਵਿਤਾਵਾਂ ਦੇ ਵਿਚਲੇ ਜਿਹੜੇ ਅਹਿਸਾਸ ਹੈ ਉਹ ਅਮਨ ਪਸੰਦ, ਭਾਈਚਾਰਕ ਸਾਂਝ, ਸੁਲਝੇ ਮਨੁੱਖ ਤੇ ਹਮਦਰਦੀ ਮਿਲਵਰਤਨ। ਤਾਂ ਇਸ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਕਹਿ ਲਓ ਵਿਚਾਰਕ ਸਾਂਝ ਹੈ ਉਹਨਾਂ ਦੀ, ਉਹਨਾਂ ਦੇ ਵਿਚਾਰਾਂ ਦੀ ਜਾਂ ਕਵਿਤਾ ਦੇ ਵਿਚਲੇ ਜਿਹੜੇ ਅਹਿਸਾਸ ਹੈ ਉਹ ਅਮਨ ਪਸੰਦ ਹਨ, ਭਾਈਚਾਰਕ ਸਾਂਝ ਹੈ, ਸੁਲਝੇ ਮਨੁੱਖ ਹੈ, ਹਮਦਰਦੀ ਮਿਲਵਰਤਨ ਦੀ ਹੈ। ਉਸ ਤੋਂ ਅੱਗੇ ਸਾਹਿਤ ਪੜ੍ਹਨ ਤੇ ਲਿਖਣ ਦੀ ਪ੍ਰੇਰਨਾ ਉਹਨਾਂ ਨੂੰ ਮਿਲੀ ਪ੍ਰੋਫੈਸਰ ਪੂਰਨ ਸਿੰਘ ਤੋਂ ਤੇ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਆਉਂਦਾ 1938 ਦੇ ਵਿੱਚ ਵਗਦੇ ਪਾਣੀ ਤੇ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਹੈ 1986 ਦੇ ਵਿੱਚ ਮਲਿਆਂ ਦੇ ਬੇਰ। ਤੇ ਕੁੱਲ ਉਹਨਾਂ ਦੇ ਕਾਵਿ ਸੰਗ੍ਰਹਿ ਬਣਦੇ ਹਨ ਜੀ ਤਿੰਨ। ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ ਤਿੰਨ ਕਾਵਿ ਸੰਗ੍ਰਹਿ ਹੈ, ਪਹਿਲਾ ਹੈ ਵਗਦੇ ਪਾਣੀ ਤੇ ਆਖਰੀ ਹੈ ਮਲਿਆਂ ਦੇ ਬੇਰ। ਅੱਗੇ ਦੇਖਦੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਵਾਰਤਕ ਪੁਸਤਕਾਂ ਨੇ ਉਹ ਵੀ ਦੋ ਹਨ, ਦੋ ਵਾਰਤਕ ਪੁਸਤਕਾਂ। ਅੰਗਰੇਜ਼ੀ ਦੇ ਮਨਪਸੰਦ ਲੇਖਕ ਹੈ ਉਹਨਾਂ ਦੇ Shelley, Stuart Mill, Walt Whitman, Tolstoy, Rousseau ਤੇ ਕਾਰਲਾਇਲ। ਤਾਂ ਇਹ ਉਹਨਾਂ ਦੇ ਅੰਗਰੇਜ਼ੀ ਦੇ ਜਿਹੜੇ ਮਨਪਸੰਦ ਰਾਈਟਰ ਹਨ। ਤੇ ਪੰਜਾਬੀ ਦੇ ਮਨਪਸੰਦ ਲੇਖਕ ਹਨ ਉਹਨਾਂ ਦੇ ਗੁਰਬਖਸ਼ ਸਿੰਘ ਪ੍ਰੀਤਲੜੀ। ਤਾਂ ਅੰਗਰੇਜ਼ੀ ਦੇ ਵਿੱਚ ਉਹ ਅੰਗਰੇਜ਼ੀ ਸਾਹਿਤ ਦੇ Shelley, Stuart Mill, Walt Whitman ਤੇ ਟੋਲਸਟੋਏ, ਰੂਸੋ, ਕਾਰਲਾਇਲ ਇਹ ਉਹਨਾਂ ਦੇ ਮਨਪਸੰਦੀਦਾ ਰਾਈਟਰ ਹਨ ਤੇ ਪੰਜਾਬੀ ਦੇ ਵਿੱਚ ਉਹ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਪਸੰਦ ਕਰਦੇ ਸੀ। ਅੱਗੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਤੇ ਸ਼ਹੀਦੀ ਦਾ ਕੰਮ ਹੈ ਤਾਂ 1943 ਦੇ ਵਿੱਚ ਜਾਪਾਨੀਆਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ 44 ਦੇ ਵਿੱਚ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੀਆਂ ਰਚਨਾਵਾਂ ਦਾ ਕੇਂਦਰ ਬਿੰਦੂ ਵੰਗਾਰ ਹੈ ਤੇ ਆਪ ਦੇ ਜਿਹੜੇ ਵਿਚਾਰ ਹੈ ਉਹ ਰੂਸੋ ਦੇ ਨਾਲ ਮਿਲਦੇ ਆ। ਜਿਹੜਾ ਅੰਗਰੇਜ਼ੀ ਰਾਈਟਰ ਹੈ ਰੂਸੋ, ਉਸ ਦੇ ਨਾਲ ਮਿਲਦੇ ਜੁਲਦੇ ਵਿਚਾਰ ਹਨ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ।
ਅੱਗੇ ਉਹਨਾਂ ਦੀਆਂ ਕਵਿਤਾਵਾਂ ਪ੍ਰੇਰਦੀਆਂ ਹਨ ਆਜ਼ਾਦੀ, ਦੇਸ਼ ਭਗਤੀ, ਵਹਿਮ ਭਰਮਾਂ ਤੋਂ ਦੂਰੀ। ਤਾਂ ਜਿਹੜੀਆਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀਆਂ ਕਹਿ ਲਓ ਤੁਸੀਂ ਕਵਿਤਾਵਾਂ ਹੈ, ਉਹ ਲੋਕਾਂ ਨੂੰ ਕਿਸ ਗੱਲ ਵੱਲ ਪ੍ਰੇਰਦੀਆਂ ਹਨ ਕਿ ਆਜ਼ਾਦੀ ਦੇ ਲਈ, ਦੇਸ਼ ਭਗਤੀ ਲਈ, ਵਹਿਮਾਂ ਭਰਮਾਂ ਤੋਂ ਦੂਰ ਰਹਿਣ ਦੇ ਲਈ। ਉਸ ਤੋਂ ਅੱਗੇ ਜਿਹੜੀ ਉਹਨਾਂ ਦੀ ਲਹਿਰ ਹੈ, 1920 ਦੇ ਵਿੱਚ ਨਾ ਮਿਲਵਰਤਨ ਲਹਿਰ ਦੇ ਵਿੱਚ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਹਿੱਸਾ ਲਿਆ ਸੀ। ਤੇ ਜਿੰਨੀਆਂ ਉਹਨਾਂ ਨੇ ਕਵਿਤਾਵਾਂ ਰਚੀਆਂ, ਉਹਨਾਂ ਦੇ ਵਿਸ਼ੇ ਹੈ ਵਹਿਮ ਭਰਮ, ਅੰਗਰੇਜ਼ ਵਿਰੋਧੀ, ਧਾਰਮਿਕ। ਤਾਂ ਜਿਹੜੀਆਂ ਕਾਵਿ ਸੰਗ੍ਰਹਿਾਂ ਦੇ ਵਿੱਚ ਕਵਿਤਾਵਾਂ ਮਿਲਦੀਆਂ ਹਨ ਦੀਵਾਨ ਸਿੰਘ ਕਾਲੇਪਾਣੀ ਦੀਆਂ, ਉਹਨਾਂ ਦੇ ਵਿਸ਼ੇ ਜ਼ਿਆਦਾਤਰ ਵਹਿਮ ਭਰਮ, ਅੰਗਰੇਜ਼ਾਂ ਵਿਰੁੱਧ ਲੜਾਈ ਕਹਿ ਲਓ ਜਾਂ ਬੁਲੰਦ ਆਵਾਜ਼ ਦਾ ਨਾਅਰਾ ਤੇ ਧਾਰਮਿਕ ਵਿਸ਼ੇ ਉਹਨਾਂ ਨੇ ਛੋਹੇ। ਅੱਗੇ ਸੁਤੰਤਰਤਾ ਸੈਲਾਨੀ ਘੋਸ਼ਿਤ ਕੀਤਾ ਗਿਆ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ 1987 ਦੇ ਵਿੱਚ 43 ਸਾਲਾਂ ਦੇ ਬਾਅਦ। ਤਾਂ ਦੇਖੋ ਵੀ ਸਾਡੀ ਸਰਕਾਰ ਨੇ ਇੰਨਾ ਟਾਈਮ ਲਗਾ ਦਿੱਤਾ ਕਿ ਉਹਨਾਂ ਨੂੰ ਇੱਕ ਸੁਤੰਤਰਤਾ ਸੈਲਾਨੀ ਘੋਸ਼ਿਤ ਕਰਨ ਦੇ ਲਈ, ਉਹਨਾਂ ਦੀ ਮੌਤ ਤੋਂ 43 ਸਾਲਾਂ ਬਾਅਦ ਉਹਨਾਂ ਨੂੰ ਇਹ ਸੁਤੰਤਰਤਾ ਸੈਲਾਨੀ ਘੋਸ਼ਿਤ ਕੀਤਾ ਗਿਆ। ਅੱਗੇ ਹੈ ਮਸਤ ਤੇ ਅਲਬੇਲੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਮਸਤ ਤੇ ਅਲਬੇਲੇ ਸਨ ਪੂਰਨ ਸਿੰਘ ਦੇ ਵਾਂਗ, ਪ੍ਰੋਫੈਸਰ ਪੂਰਨ ਸਿੰਘ ਵਾਂਗ। ਉਹਨਾਂ ਨੇ ਨੌਕਰੀ ਕੀਤੀ ਰਾਵਲਪਿੰਡੀ ਦੇ ਤੇ ਅੰਡੇਮਾਨ ਨਿਕੋਬਾਰ ਦੇ ਵਿੱਚ। ਉਹਨਾਂ ਨੇ ਦੋ ਜਗ੍ਹਾ ਦੇ ਉੱਪਰ ਨੌਕਰੀ ਕੀਤੀ, ਇੱਕ ਰਾਵਲਪਿੰਡੀ ਤੇ ਦੂਸਰਾ ਅੰਡੇਮਾਨ ਨਿਕੋਬਾਰ ਦੇ ਵਿੱਚ। ਉਹਨਾਂ ਨੇ ਛੰਦ ਵਰਤਿਆ, ਸੈਲਾਨੀ ਛੰਦ ਭਾਵ ਮੁਕਤ ਛੰਦ ਦੀ ਰਚਨਾ ਕੀਤੀ ਕਿ ਜਿਹੜੇ ਡਾਕਟਰ ਦੀਵਾਨ ਸਿੰਘ ਹਨ, ਉਹਨਾਂ ਨੇ ਪ੍ਰੋਫੈਸਰ ਪੂਰਨ ਸਿੰਘ ਦੇ ਵਾਂਗ ਹੀ ਸੈਲਾਨੀ ਛੰਦ ਵਰਤਿਆ, ਭਾਵ ਕੀ ਹੈ ਛੰਦਾ ਮੁਕਤ ਜਿਹੜੀ ਉਹਨਾਂ ਨੇ ਕਵਿਤਾ ਦੀ ਰਚਨਾ ਕੀਤੀ। ਨੈਕਸਟ ਆਪਾਂ ਦੇਖਦੇ ਹਾਂ ਵੀ ਇਹਨਾਂ ਨੂੰ ਮੋਢੀ ਕਿਸ ਚੀਜ਼ ਦਾ ਕਿਹਾ ਜਾਂਦਾ ਹੈ। ਤਾਂ ਆਪ ਨੂੰ ਨਜ਼ਮ ਦਾ ਮੋਢੀ ਕਿਹਾ ਜਾਂਦਾ ਹੈ, ਲਲਿਤ ਨਿਬੰਧ ਦਾ ਮੋਢੀ ਕੁਲਬੀਰ ਸਿੰਘ ਕਾਂਗ ਨੇ ਕਿਹਾ। ਤਾਂ ਵੈਸੇ ਜਿਹੜੇ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਹਨ, ਉਹਨਾਂ ਨੂੰ ਨਜ਼ਮ ਦਾ ਮੋਢੀ ਕਿਹਾ ਜਾਂਦਾ ਹੈ, ਪਰ ਲਲਿਤ ਨਿਬੰਧ ਦਾ ਮੋਢੀ ਉਹਨਾਂ ਨੂੰ ਕੁਲਬੀਰ ਸਿੰਘ ਕਾਂਗ ਨੇ ਕਿਹਾ। ਤੇ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਦੌਰ ਦੂਜਾ ਹੈ ਤੇ ਸਦੀ ਉਹਨਾਂ ਦੀ 19ਵੀਂ ਤੇ 21ਵੀਂ ਬਣਦੀ, 19ਵੀਂ ਤੇ 20ਵੀਂ ਬਣਦੀ ਹੈ, 29ਵੀਂ ਬਾਈ ਮਿਸਟੇਕ ਲਿਖਿਆ ਗਿਆ ਜੀ, 19ਵੀਂ ਤੇ 20ਵੀਂ ਸਦੀ ਬਣਦੀ ਹੈ ਉਹਨਾਂ ਦੀ। ਤਾਂ ਦੌਰ ਦੂਜਾ, ਸਦੀ 19 ਤੇ 20 ਬਣਦੀ ਹੈ। ਤਾਂ ਨੈਕਸਟ ਆਪਾਂ ਦੇਖਦੇ ਹਾਂ ਕਿ ਉਹਨਾਂ ਨੇ ਜਿਹੜੀ ਮੁੱਢਲੀ ਸਿੱਖਿਆ ਆਪਣੇ ਪਿੰਡ ਗਲੋਟੀਆਂ ਤੋਂ ਹਾਸਲ ਕੀਤੀ। ਉਸ ਤੋਂ ਬਾਅਦ ਆਪਨੇ 8ਵੀਂ ਮਿਸ਼ਨ ਹਾਈ ਸਕੂਲ ਡਸਕਾ ਤੋਂ ਕੀਤੀ। ਉਸ ਤੋਂ ਬਾਅਦ 1915 ਦੇ ਵਿੱਚ 10ਵੀਂ ਖਾਲਸਾ ਹਾਈ ਸਕੂਲ ਸਿਆਲਕੋਟ ਤੋਂ ਪਾਸ ਕੀਤੀ ਤੇ ਫਿਰ 1916 ਤੋਂ 1919 ਤੱਕ 1916 ਤੋਂ 1919 ਜਾਂ ਫਿਰ 21 ਤੱਕ ਵਿੱਚ ਆਪ ਨੇ ਮੈਡੀਕਲ ਕਾਲਜ ਆਗਰਾ ਤੋਂ ਡਾਕਟਰੀ ਦਾ ਡਿਪਲੋਮਾ ਹਾਸਲ ਕੀਤਾ। ਠੀਕ ਹੈ ਜੀ, 1916 ਤੋਂ ਲੈ ਕੇ 1919 ਜਾਂ ਫਿਰ 21 ਤੱਕ ਉਹਨਾਂ ਨੇ ਮੈਡੀਕਲ ਕਾਲਜ ਆਗਰਾ ਤੋਂ ਡਾਕਟਰੀ ਦਾ ਡਿਪਲੋਮਾ ਹਾਸਲ ਕੀਤਾ। ਉਸ ਤੋਂ ਬਾਅਦ ਐਨ ਇਕਬਾਲ ਨੇ doctor Diwan Singh Kalepani Makers of Indian Literature ਪੁਸਤਕ ਲਿਖੀ। ਤਾਂ ਐਨ ਇਕਬਾਲ ਨੇ doctor Diwan Singh Kalepani Makers of Indian Literature ਨਾਮ ਦੀ ਪੁਸਤਕ ਲਿਖੀ। ਇਸ ਪੁਸਤਕ ਨੂੰ 1996 ਦੇ ਵਿੱਚ ਸਾਹਿਤ ਅਕਾਦਮੀ ਦਿੱਲੀ ਨੇ ਪ੍ਰਕਾਸ਼ਿਤ ਕੀਤਾ। 1996 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਜੀ ਇਹ। ਉਸ ਤੋਂ ਅੱਗੇ ਆਪਾਂ ਦੇਖਦੇ ਹਾਂ, 1927 ਈਸਵੀ ਦੇ ਵਿੱਚ ਆਪ ਅੰਡੇਮਾਨ ਦੇ ਸਕੂਲ ਵਿੱਚ ਗਏ ਤੇ ਉੱਥੇ ਬੱਚਿਆਂ ਨੂੰ ਤਮਿਲ, ਤੇਲਗੂ ਤੇ ਪੰਜਾਬੀ ਪੜ੍ਹਾਈ ਜਾਂਦੀ ਸੀ। ਜਦੋਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ 1927 ਈਸਵੀ ਦੇ ਵਿੱਚ ਅੰਡੇਮਾਨ ਨਿਕੋਬਾਰ ਦੇ ਸਕੂਲ ਦੇ ਵਿੱਚ ਗਏ, ਉੱਥੇ ਬੱਚਿਆਂ ਨੂੰ ਤਮਿਲ, ਤੇਲਗੂ ਤੇ ਪੰਜਾਬੀ ਦੀ ਪੜ੍ਹਾਈ ਹੈ ਕਰਵਾਈ ਜਾਂਦੀ ਸੀ ਤੇ ਆਪ ਦੇ ਜੀਵਨ ਉੱਪਰ ਵਗਦੇ ਪਾਣੀ ਸਿਰਲੇਖ ਹੇਠ ਇੱਕ ਟੈਲੀਫਿਲਮ ਤਿਆਰ ਕਰਵਾਈ ਗਈ। ਤਾਂ ਜੀਵਨ ਦੇ ਉੱਪਰ ਆਧਾਰਿਤ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ ਜੀਵਨ ਦੇ ਉੱਪਰ ਆਧਾਰਿਤ ਜਿਹੜਾ ਉਹਨਾਂ ਦਾ ਕਾਵਿ ਸੰਗ੍ਰਹਿ ਹੈ ਵਗਦੇ ਪਾਣੀ, ਉਸ ਦੇ ਉੱਪਰ ਇੱਕ ਟੈਲੀਫਿਲਮ ਤਿਆਰ ਕਰਵਾਈ ਗਈ ਸੀ। ਅੱਗੇ ਆਪਾਂ ਦੇਖਦੇ ਹਾਂ ਵੀ ਅੰਡੇਮਾਨ ਨਿਕੋਬਾਰ ਦੀ ਰਾਜਧਾਨੀ ਪੋਰਟ ਬਲੇਅਰ ਦੇ ਵਿੱਚ, ਜਿਸ ਦਾ ਨਵਾਂ ਨਾਮ ਸ਼੍ਰੀ ਵਿਜੈਪੁਰਮ ਹੈ। ਜਿਹੜਾ ਅੰਡੇਮਾਨ ਨਿਕੋਬਾਰ ਦੀ ਰਾਜਧਾਨੀ ਹੈ ਪੋਰਟ ਬਲੇਅਰ, ਪਰ ਉਹਦਾ ਨਵਾਂ ਨਾਮ ਹੈ ਹੁਣ ਸ਼੍ਰੀ ਵਿਜੈਪੁਰਮ ਤੇ ਇਸ ਦੇ ਵਿੱਚ ਗੁਰਦੁਆਰਾ ਆਪ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਤਾਂ ਅੰਡੇਮਾਨ ਨਿਕੋਬਾਰ ਦੇ ਵਿੱਚ ਕੀ ਹੈ, ਜਿੱਥੇ ਜਿਹੜੀ ਉਸ ਦੀ ਰਾਜਧਾਨੀ ਹੈ, ਉਹਦੇ ਵਿੱਚ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਹੈ। ਠੀਕ ਹੈ ਜੀ, ਇੱਥੋਂ ਤੱਕ ਕਲੀਅਰ ਹੈ? ਤਾਂ ਫਿਰ ਆਪਾਂ ਅੱਗੇ ਕਰੀਏ, ਉਹਨਾਂ ਦੇ ਸੰਗ੍ਰਹਿਾਂ ਦੀ ਚਰਚਾ ਕਰਦੇ ਹਾਂ ਜੀ ਕਿ ਕਿੰਨੇ ਸੰਗ੍ਰਹਿ ਲਿਖੇ। ਆਪਾਂ ਹੁਣ ਤੱਕ ਪੜ੍ਹ ਚੁੱਕੇ ਹਾਂ ਵੀ ਉਹਨਾਂ ਨੇ ਜਿਹੜੇ ਹੈ ਤਿੰਨ ਸੰਗ੍ਰਹਿ ਲਿਖੇ ਹੈ ਤੇ ਕਿਹੜੇ ਕਿਹੜੇ ਲਿਖੇ, ਕਿਸ ਤਰ੍ਹਾਂ ਦੀਆਂ ਉਹਨਾਂ ਦੇ ਵਿੱਚ ਉਹ ਸੀ, ਤਾਂ ਉਹ ਜ਼ਰੂਰ ਦੇਖਾਂਗੇ। ਹਾਂਜੀ, ਤਾਂ ਕਾਵਿ ਸੰਗ੍ਰਹਿ ਦੀ ਗੱਲ ਕਰਦੇ ਹਾਂ, 1938 ਦੇ ਵਿੱਚ ਆਇਆ ਹੈ ਜੀ ਵਗਦੇ ਪਾਣੀ। ਇਸ ਦੇ ਵਿੱਚ 51 ਕਹਾਣੀਆਂ ਹਨ, ਕਵਿਤਾਵਾਂ ਹਨ। ਆਉਣਾ ਸੀ ਜੀ ਇੱਥੇ ਕਿ 1938 ਦੇ ਵਿੱਚ ਵਗਦੇ ਪਾਣੀ ਕਾਵਿ ਸੰਗ੍ਰਹਿ ਆਇਆ, ਇਹਦੇ ਵਿੱਚ 51 ਜਿਹੜੀਆਂ ਕਵਿਤਾਵਾਂ ਨੇ ਉਹ ਲਈਆਂ ਗਈਆਂ ਹਨ। ਤੇ ਇਹਦੇ ਵਿੱਚ ਕੀ ਹੈ, ਕੋਹਲੂ ਨਾਮ ਦੀ ਜਿਹੜੀ ਹੈ ਕਵਿਤਾ ਹੈ ਉਹਨਾਂ ਦੀ ਬਹੁਤ ਚਰਚਾ ਦੇ ਵਿੱਚ ਰਹੀ, ਜਿਹਦੇ ਵਿੱਚ ਕੀ ਹੈ ਪੰਜਾਬੀ ਦੇ ਰੋਮਾਨੀ ਜੀਵਨ ਦੀ ਗੱਲ ਕੀਤੀ ਗਈ ਹੈ ਤੇ ਰੋਮਾਂਸ ਵਿੱਚ ਵੀ ਜਿਹੜੀ ਡੂੰਘੀ ਸਮਾਜਿਕਤਾ ਉਹਦਾ ਚਿੱਤਰਨ ਕੀਤਾ ਗਿਆ ਹੈ। ਤੇ ਇਹਦੇ ਵਿੱਚ ਇੱਕ ਹੋਰ ਕਵਿਤਾ ਹੈ ਹਨੇਰੀ, ਤੇ ਉਹ ਉਹਦੇ ਵਿੱਚ ਅਧੂਰੀ ਛਪੀ ਹੈ। ਵਗਦੇ ਪਾਣੀ ਕਾਵਿ ਸੰਗ੍ਰਹਿ ਦੇ ਵਿੱਚ ਅਧੂਰੀ ਛਪੀ ਹੈ ਹਨੇਰੀ ਕਵਿਤਾ।
ਤੇ ਇਹਦੇ ਵਿੱਚ ਕੀ ਹੈ, ਇਨਕਲਾਬੀ ਜਿਹੜਾ ਰੂਪ ਹੈ ਭਾਰਤ ਦੇਸ਼ ਦਾ, ਉਹ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਇਸਤਰੀ ਨੂੰ ਕਵਿਤਾ ਦੇ ਵਿੱਚ ਇਸਤਰੀ ਪ੍ਰਤੀ ਹਮਦਰਦੀ ਦੇ ਭਾਵ ਪ੍ਰਗਟ ਕੀਤੇ ਗਏ ਹੈ। ਉਸ ਤੋਂ ਬਾਅਦ ਬਾਜੀਗਰ ਨੂੰ, ਨਵਾਂ ਮਜ਼ਹਬ ਅਤੇ ਪੁਕਾਰ ਮੇਰੇ ਰੱਬ ਦੀ, ਇਹ ਕਾਵਿ ਸੰਗ੍ਰਹਿ ਵੀ ਜਿਹੜੇ ਹੈ ਇਸ ਸੰਗ੍ਰਹਿ ਦੀਆਂ ਜਿਹੜੀਆਂ ਹੋਰ ਮਹੱਤਵਪੂਰਨ ਕਵਿਤਾਵਾਂ ਹਨ। ਬਾਜ਼ੀਗਰ ਨੂੰ, ਨਵਾਂ ਮਜ਼ਹਬ, ਪੁਕਾਰ ਮੇਰੇ ਰੱਬ ਦੀ, ਇਹ ਵਗਦੇ ਪਾਣੀ ਕਾਵਿ ਸੰਗ੍ਰਹਿ ਦੀਆਂ ਮਹੱਤਵਪੂਰਨ ਕਵਿਤਾਵਾਂ ਹਨ। ਹੁਣ ਜਿਹੜੀ ਆਪਾਂ ਉੱਤੇ ਪੜ੍ਹੀ ਸੀ ਨਾ ਕੋਹਲੂ ਜਿਹੜੀ ਕਵਿਤਾ ਹੈ, ਉਹ ਬਹੁਤ ਚਰਚਿਤ ਰਹੀ, ਠੀਕ ਹੈ, ਉਹਨੂੰ ਬੈਨ ਵੀ ਕਰ ਦਿੱਤਾ ਗਿਆ ਸੀ। ਤਾਂ ਉਹ ਦੀਆਂ ਕੁਝ ਸਤਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਜਿਵੇਂ ਅੰਦਰੋਂ ਬਾਹਰੋਂ ਥਿੰਦਾ, ਚੱਪਾ ਚੱਪਾ ਮੈਲ ਤੇਲ ਦੀ ਜੰਮੀ, ਪੀੜ੍ਹੀਆਂ ਦਾ ਵਿੱਢਿਆ ਇਹ ਕੋਹਲੂ ਹੱਥ ਭਰਦੇ ਹੱਥ ਲਾਇਆਂ, ਅੱਗੇ ਧਰਿਆ ਇੱਕ ਬੋੜਾ ਭਾਂਡਾ ਮੈਲਾ ਲਿਬੜਿਆ, ਵਿੱਚ ਪੈਂਦੀ ਤੇਲ ਦੀ ਨਿੱਕੜੀ ਧਾਰ ਕੋਹਲੂ ਦੀ ਪਾਛੜੀ ਥਾਣੀ। ਤਾਂ ਇਸ ਤਰ੍ਹਾਂ ਦੀ ਜਿਹੜੀ ਕਵਿਤਾ ਆ ਉਹ ਹੈ। ਇਸ ਸੰਗ੍ਰਹਿ ਦੇ ਵਿੱਚ ਕੀ ਹੈ, ਇਹ ਜਿਹੜੀ ਕਵਿਤਾ ਆ ਉਹ ਹਨੇਰੀ ਅਧੂਰੀ ਛਪੀ ਸੀ। ਤਾਂ ਇਹ ਦੋ ਗੱਲਾਂ ਤਿੰਨ ਯਾਦ ਰੱਖਣ ਵਾਲੀਆਂ ਵੀ ਕੋਹਲੂ ਇਸ ਸੰਗ੍ਰਹਿ ਦੀ ਮਹੱਤਵਪੂਰਨ ਕਵਿਤਾ ਹੈ ਤੇ ਜਿਹੜੀ ਹਨੇਰੀ ਕਵਿਤਾ ਹੈ ਉਹ ਇਸ ਸੰਗ੍ਰਹਿ ਦੇ ਵਿੱਚ ਅਧੂਰੀ ਪ੍ਰਕਾਸ਼ਿਤ ਹੋਈ ਸੀ। ਉਸ ਤੋਂ ਬਾਅਦ ਇਸਤਰੀ ਨੂੰ, ਬਾਜ਼ੀਗਰ ਨੂੰ, ਨਵਾਂ ਮਜ਼ਹਬ, ਪੁਕਾਰ ਮੇਰੇ ਰੱਬ ਦੀ, ਸੋ ਇਹ ਇਸ ਕਾਵਿ ਸੰਗ੍ਰਹਿ ਦੀਆਂ ਮਹੱਤਵਪੂਰਨ ਕਹਿ ਲਓ ਕਵਿਤਾਵਾਂ ਹਨ। ਉਸ ਤੋਂ ਅੱਗੇ ਆਪਣਾ ਦੂਸਰਾ ਕਾਵਿ ਸੰਗ੍ਰਹਿ ਆਉਂਦਾ ਜੀ 1962 ਜਾਂ 82 ਦੇ ਵਿੱਚ ਅੰਤਿਮ ਲਹਿਰਾਂ, ਠੀਕ ਹੈ ਜੀ। ਤਾਂ ਇਸ ਕਾਵਿ ਸੰਗ੍ਰਹਿ ਦੇ ਵਿੱਚ ਕੀ ਹੈ, ਕਈ ਕਵਿਤਾਵਾਂ ਜਿਹੜੀਆਂ ਬਹੁਤ ਮਹੱਤਵਪੂਰਨ ਹੈ, ਜਿਵੇਂ ਸੰਗਲੀ ਬੱਧਾ ਕੁੱਤਾ, ਸੂਰ, ਜੀਵਨ ਆਸ਼ਾ। ਇਹ ਕਵਿਤਾਵਾਂ ਜਿਹੜੀਆਂ ਦੇਸ਼ ਦੀ ਆਜ਼ਾਦੀ ਦੇ ਲਈ ਤੜਪ ਰੱਖਣ ਵਾਲੇ ਲੋਕਾਂ ਦਾ ਜਿਹੜਾ ਬਿਆਨ ਹੈ ਉਹ ਕਰਦੀਆਂ ਨੇ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਆਪਣੀ ਆਜ਼ਾਦੀ ਨੂੰ ਲੈ ਕੇ ਤੜਪ ਹੈ, ਉਹਨਾਂ ਦਾ ਦ੍ਰਿਸ਼ ਪੇਸ਼ ਕਰਦੀਆਂ ਨੇ। ਗੁਲਾਮੀ ਦਾ ਝੋਰਾ, ਪਿਆਰ ਤੇ ਜੀਵਨ ਜਿਉਣ ਦੀ ਚਾਹ ਦੇ ਭਰਪੂਰ ਦਰਸ਼ਨ ਇਸ ਦੇ ਵਿੱਚ ਸਾਨੂੰ ਸ਼ਾਮਲ ਮਿਲਦੇ ਹਨ। ਇਸ ਸੰਗ੍ਰਹਿ ਦੀ ਕਵਿਤਾ ਹੈ ਉਹ ਹੈ ਦੇ ਵਿੱਚ ਪਹਿਲੀ ਵਾਰ ਭਾਰਤੀ ਸੱਭਿਆਚਾਰ ਦੇ ਗੰਭੀਰ ਵਿਚਾਰ ਪੇਸ਼ ਕੀਤੇ ਗਏ ਹੈ। ਉਹ ਹੈ ਜਿਹੜੀ ਕਵਿਤਾ ਇਸ ਕਾਵਿ ਸੰਗ੍ਰਹਿ ਦੀ ਹੈ, ਜਿਹਦੇ ਵਿੱਚ ਕੀ ਹੈ, ਪੰਜਾਬੀ ਸੱਭਿਆਚਾਰ ਬਾਰੇ ਜਿਹੜੇ ਭਰਪੂਰ ਤੇ ਗੰਭੀਰ ਵਿਚਾਰ ਪੇਸ਼ ਕੀਤੇ ਗਏ ਆ। ਤੇ ਇੱਕ ਇਸੇ ਕਾਵਿ ਸੰਗ੍ਰਹਿ ਦੀ ਕਵਿਤਾ ਹੈ ਬੁੱਧ ਜੀ। ਇਸ ਕਵਿਤਾ ਦੇ ਅੰਦਰ ਕੀ ਹੈ, ਡਾਕਟਰ ਸਾਹਿਬ ਨੇ ਬੁੱਧ ਜੀ ਤੇ ਉਹਨਾਂ ਦੇ ਮਤ ਉੱਪਰ ਆਪਣੀ ਮੌਲਿਕ ਸੋਚ ਦਾ ਜਿਹੜਾ ਪ੍ਰਗਟਾਵਾ ਉਹ ਕੀਤਾ ਹੈ, ਵੀ ਬੁੱਧ ਜੀ ਦੇ ਉੱਪਰ, ਬੁੱਧ ਧਰਮ ਦੇ ਜਾਂ ਬੁੱਧ ਮਤ ਦੇ ਉੱਪਰ ਆਪਣੀ ਜਿਹੜੀ ਸੋਚ ਹੈ ਉਸ ਚੀਜ਼ ਨੂੰ ਪੇਸ਼ ਕੀਤਾ ਹੈ। ਇਹ ਜਿਹੜੀ ਕਵਿਤਾ ਹੈ ਪ੍ਰਸ਼ਨਮੂਲਕ ਸ਼ੈਲੀ ਦੇ ਵਿੱਚ ਹੈ। ਬੁੱਧ ਜੀ ਕਿਵੇਂ ਹੈ, ਜਿਵੇਂ ਸੇਕਣਾ ਸੇਕਾਂ ਨੂੰ ਇਹ ਸੁਆਂਦੀ ਨਹੀਂ ਕੀ, ਚਾਹਣਾ ਠੰਡਾਂ ਨੂੰ ਇਹ ਵੀ ਕਹੀ ਸੁਆਂਦੀ ਨਹੀਂ, ਸੇਕਾਂ ਦੇ ਸਵਾਦਾਂ ਨੂੰ ਚਾਹਣਾ ਦੀਆਂ ਯਾਦਾਂ ਨੂੰ ਮਾਣਨਾ ਇਹ ਜੀਵਨ ਨਹੀਂ ਕੀ। ਤਾਂ ਇਸ ਤਰ੍ਹਾਂ ਦੇ ਜਿਹੜੇ ਪ੍ਰਸ਼ਨ ਉੱਤਰ ਸ਼ੈਲੀ ਦੇ ਰੂਪ ਵਿੱਚ ਇਹ ਕਵਿਤਾ ਦਰਜ ਕੀਤੀ ਗਈ ਹੈ ਇਸ ਕਾਵਿ ਸੰਗ੍ਰਹਿ ਦੇ ਵਿੱਚ। ਉਸ ਤੋਂ ਅੱਗੇ ਆਪਣਾ ਤੀਸਰਾ ਕਾਵਿ ਸੰਗ੍ਰਹਿ ਆਉਂਦਾ ਜੀ 1986 ਦੇ ਵਿੱਚ ਮਲਿਆਂ ਦੇ ਬੇਰ।
ਤਾਂ ਇਸ ਕਾਵਿ ਸੰਗ੍ਰਹਿ ਦੇ ਵਿੱਚ ਕੀ ਹੈ? ਅੱਜ ਦਾ ਤਰਲਾ, ਬੇਸਮਝ ਬੱਚਾ, ਸਮਝਦਾਰ ਗੱਭਰੂ, ਚੁਗਲਖੋਰ ਕੁੱਲੀ, ਮਲਿਆਂ ਦੇ ਬੇਰ, ਅਨੰਦਪੁਰੀ, ਅਕਾਲੀ ਨੂੰ, ਮੇਰੀ ਦੁਨੀਆ ਹਨੇਰੀ। ਤਾਂ ਮਲਿਆਂ ਦੇ ਬੇਰ ਕਾਵਿ ਸੰਗ੍ਰਹਿ ਦੇ ਵਿੱਚ ਜਿਹੜੀ ਹਨੇਰੀ ਕਵਿਤਾ ਹੈ, ਉਹ ਸੰਪੂਰਨ ਰੂਪ ਦੇ ਵਿੱਚ ਪ੍ਰਕਾਸ਼ਿਤ ਹੈ। ਜਿਹੜੀ ਕਹਿ ਲਓ ਵਗਦੇ ਪਾਣੀ ਕਾਵਿ ਸੰਗ੍ਰਹਿ ਦੇ ਵਿੱਚ ਅਧੂਰੀ ਸੀ, ਤਾਂ ਮਲਿਆਂ ਦੇ ਬੇਰ ਕਾਵਿ ਸੰਗ੍ਰਹਿ ਦੇ ਵਿੱਚ ਇਸ ਨੂੰ ਪੂਰਾ ਜਿਹੜਾ ਪ੍ਰਕਾਸ਼ਿਤ ਆ ਉਹ ਕੀਤਾ ਗਿਆ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਵਿਤਾਵਾਂ ਨੇ, ਜਿਵੇਂ ਆਪਾਂ ਅੱਗੇ ਹੁਣੇ ਬੋਲੇ ਸੀ, ਅੱਜ ਦਾ ਤਰਲਾ, ਬੇਸਮਝ ਬੱਚਾ, ਸਮਝਦਾਰ ਗੱਭਰੂ, ਚੁਗਲਖੋਰ ਕੁੱਲੀ, ਮਲਿਆਂ ਦੇ ਬੇਰ, ਅਨੰਦਪੁਰੀ, ਅਕਾਲੀ ਨੂੰ, ਮੇਰੀ ਦੁਨੀਆ ਹਨੇਰੀ, ਇਹ ਜਿਹੜੀਆਂ ਕਵਿਤਾਵਾਂ ਨੇ ਇਸ ਕਾਵਿ ਸੰਗ੍ਰਹਿ ਦੀਆਂ ਜਿਹੜੀਆਂ ਮਹੱਤਵਪੂਰਨ ਕਵਿਤਾਵਾਂ ਮੰਨੀਆਂ ਜਾਂਦੀਆਂ। ਇਹਨਾਂ ਦੇ ਵਿੱਚ ਕਵੀ ਦਾ ਜਿਹੜਾ ਵਿਅੰਗ ਤੇ ਕਟਾਕਸ਼ ਹੈ ਉਹ ਭਰਪੂਰ ਉੱਭਰ ਕੇ ਆਉਂਦਾ ਸਾਰਿਆਂ ਦੇ ਸਾਹਮਣੇ। ਮਾਨਵਵਾਦੀ ਸੁਰ ਹੈ, ਸਮਾਜਿਕ ਚੇਤਨਾ ਹੈ ਤੇ ਦਲੇਰੀ ਦੇ ਜਿਹੜੇ ਗੁਣ ਹੈ ਉਹ ਵੀ ਨਜ਼ਰ ਆਉਂਦੇ ਹਨ। ਤੇ ਇਸ ਸੰਗ੍ਰਹਿ ਦੀ ਜਿਹੜੀ ਕਵਿਤਾ ਨਾ ਅਕਾਲੀ ਨੂੰ, ਉਹਦੇ ਵਿੱਚ ਕੀ ਹੈ, ਧਰਮ ਨਿਰਪੇਖ ਤੇ ਸੱਚੇ ਸੁੱਚੇ ਇਨਸਾਨਾਂ ਦੇ ਦਰਸ਼ਨ ਹੁੰਦੇ ਆ। ਜਿਹੜਾ ਹੈ ਅਕਾਲੀ ਨੂੰ ਕਵਿਤਾ ਦੇ ਵਿੱਚ ਧਰਮ ਨਿਰਪੇਖ ਤੇ ਸੱਚੇ ਸੁੱਚੇ ਇਨਸਾਨਾਂ ਦੇ ਦਰਸ਼ਨ ਹੁੰਦੇ ਆ। ਕਿਸ ਤਰ੍ਹਾਂ ਹੈ ਉਹ ਕਵਿਤਾ? ਤੂੰ 84 ਤੋਂ ਵੱਖਰਾ ਏ ਉਚੇਰਾ, ਕਾਲ ਦੀ ਹੱਦੋਂ ਪਰੇ ਤੂੰ ਜਿਉਂਦਾ ਹੈ ਬਸ, ਤੇਰੇ ਲਈ ਨਹੀਂ ਦੇਸ਼ ਤੇ ਸਮੇਂ ਦੀ ਹੱਦਬੰਦੀ, ਭੂਤ ਭਵਿੱਖ ਦੀ ਵਰਤੋਂ। ਤਾਂ ਇਹ ਇਸ ਤਰ੍ਹਾਂ ਦੀ ਕਵਿਤਾ ਹੈ ਅਕਾਲੀ ਨੂੰ, ਤਾਂ ਜਿਹਦੇ ਵਿੱਚ ਕੀ ਹੈ, ਧਾਰਮਿਕ ਨਿਰਪੇਖ ਰਹਿ ਕੇ ਸੱਚੇ ਸੁੱਚੇ ਇਨਸਾਨ ਕਿਸ ਤਰ੍ਹਾਂ ਦੇ ਹੁੰਦੇ ਆ, ਉਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਉਹ ਕੀਤੀ ਗਈ ਹੈ। ਤਾਂ ਇਹ ਤਿੰਨ ਕਾਵਿ ਸੰਗ੍ਰਹਿ ਹਨ ਜੀ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਵੀ ਜਿੰਨੀ ਕੁ ਉਹਨਾਂ ਦੀ ਜ਼ਿੰਦਗੀ ਰਹੀ, ਜਾਪਾਨੀਆਂ ਨੇ ਉਹਨਾਂ ਨੂੰ 1944 ਦੇ ਵਿੱਚ ਹੀ ਕਹਿ ਲਓ ਸ਼ਹੀਦ ਕਰ ਦਿੱਤਾ ਗਿਆ। ਠੀਕ ਹੈ ਜੀ, ਤਾਂ ਅੱਗੇ ਚੱਲਦੇ ਹਾਂ। ਨੈਕਸਟ ਆਉਂਦਾ ਉਹਨਾਂ ਦੀ ਅਣਪ੍ਰਕਾਸ਼ਿਤ ਜਿਹੜੀਆਂ ਪੁਸਤਕਾਂ ਨੇ ਵਾਰਤਕ ਦੀਆਂ, ਅਣਪ੍ਰਕਾਸ਼ਿਤ ਵਾਰਤਕ ਹੈ ਉਹਨਾਂ ਦੀ। 1983 ਦੇ ਵਿੱਚ ਮੇਰਾ ਜੀਵਨ ਮੇਰੇ ਗੀਤ, ਉਸ ਤੋਂ ਅੱਗੇ 1985 ਦੇ ਵਿੱਚ ਸਹਿਜ ਸੰਚਾਰ। ਤਾਂ ਇੱਥੇ ਹੀ ਸੰਪੂਰਨ ਹੁੰਦਾ ਜੀ ਆਪਣਾ ਅੱਜ ਦਾ ਕਹਿ ਲਓ ਕਵੀ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਤਾਂ ਹੁਣ ਦੱਸੋ ਜੀ, ਜੇ ਕਿਸੇ ਦਾ ਕੋਈ ਪ੍ਰਸ਼ਨ ਜਾਂ ਕੋਈ ਡਾਊਟ ਹੈ ਤਾਂ ਉਹ ਦੱਸ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਜੀ ਸੰਪੂਰਨਤਾ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਕਲਾਸ ਹੈ ਜਿਹੜੀ ਉਹ ਪਸੰਦ ਆਈ ਹੋਏਗੀ। ਤਾਂ ਸਾਰਿਆਂ ਨੇ ਆਪਦੇ ਜਿਹੜੇ ਵਿਚਾਰ ਹੈ ਉਹ ਜ਼ਰੂਰ ਸਾਂਝੇ ਕਰਨੇ ਹਨ ਜੀ। ਹਾਂਜੀ, ਕਿਸੇ ਦਾ ਕੋਈ ਪ੍ਰਸ਼ਨ ਜਾਂ ਕੋਈ ਸਵਾਲ ਹੋਵੇ ਤਾਂ ਉਹ ਦੱਸ ਪੁੱਛ ਸਕਦਾ ਹੈ ਜੀ।
Thank you ਜੀ, thank you. ਤੇ ਜੇ ਕੋਈ ਨਵਾਂ ਵਿਦਿਆਰਥੀ ਆਪਣੇ ਇਸ ਚੈਨਲ ਦੇ ਉੱਪਰ ਆਇਆ ਹੈ ਤਾਂ ਉਹ ਆਪਣੇ ਟੈਲੀਗ੍ਰਾਮ ਦਾ ਜਿਹੜਾ ਲਿੰਕ ਹੈ ਉਹ ਜੁਆਇਨ ਕਰ ਸਕਦਾ ਹੈ ਜੀ, ਤਾਂ ਜੋ ਆਉਣ ਵਾਲੀਆਂ ਕਲਾਸਾਂ ਉਹਨਾਂ ਨੂੰ ਟਾਈਮ ਤੇ ਮਿਲਦੀਆਂ ਰਹਿਣ। ਠੀਕ ਹੈ ਜੀ, ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ, thank you, ਸਭ ਦਾ ਧੰਨਵਾਦ। ਤਾਂ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਰਾਈਟਰ ਦੇ ਨਾਲ। ਕੱਲ੍ਹ ਨੂੰ ਆਪਾਂ ਅਗਲਾ ਰਾਈਟਰ ਕਰਾਂਗੇ ਜੀ, ਗਿਆਨੀ ਹੀਰਾ ਸਿੰਘ ਹੈ ਮੈਨੂੰ ਲੱਗਦਾ, ਤਾਂ ਉਹ ਆਪਾਂ ਡਿਸਕਸ ਕਰਾਂਗੇ ਜੀ ਉਹਦੀ ਥਿਊਰੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।